ਕਿ ਘਬਰਾਉਣ ਦੀ ਕੋਈ ਗੱਲ ਨਹੀਂ, ਕੰਮ ਖਤਰੇ ਵਾਲਾ ਨਹੀਂ ਹੈਗਾ। ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ, ਆਹ ਦੇਖ, ਆਹ ਖਤਰਾ ਨਹੀਂ ਤਾਂ ਹੋਰ ਕਿਆ ਏ। ਆਹ ਲੋਕ ਜਿਹੜੇ ਇਹ ਕੋਈ ਵਿਹਲੇ ਨਹੀਂ ਹੈਗੇ, ਜਿਹੜੇ ਲੋਕ ਖੜੇ ਆ।
ਇਸ ਟਾਈਮ ਪੂਰਾ ਖਤਰੇ ਪਰ ਨਿਸ਼ਾਨ ਚੱਲਦਾ ਵੀਰੇ।
ਚੱਲ ਰਿਹਾ ਨਾ ਜੀ ਖਤਰੇ ਪਰ।
ਹਾਂ,
ਆ ਜਿਹੜੇ ਬੰਦੇ ਕਹਿੰਦੇ ਤੇ ਕੋਈ ਖਤਰੇ ਵਾਲੀ ਗੱਲ ਨਹੀਂ, ਉਹਨਾਂ ਨੇ ਉਈਓ ਵੀਡੀਓ ਪਾਤੀ, ਉਹਨਾਂ ਨੂੰ ਤਾਂ ਸ਼ਰਮ ਕਰਨੀ ਚਾਹੀਦੀ ਆ ਨਾ। ਸਾਨੂੰ ਬਾਈ ਜੀ ਜ਼ਿਆਦਾ ਤੋਂ ਜ਼ਿਆਦਾ ਸੁਚੇਤ ਰਹਿਣਾ ਚਾਹੀਦਾ। ਦੋਸਤੋ, ਸਤਲੁਜ ਦਰਿਆ ਨੂੰ 23 ਨੰਬਰ ਬੁਰਜੀ ਤੇ ਢਾਹ ਲੱਗ ਚੁੱਕੀ ਹੈ, ਜਿੱਥੇ 29 ਤਰੀਕ ਨੂੰ ਢਾਹ ਲੱਗੀ ਸੀ ਜੀ। ਆ ਪ੍ਰਸ਼ਾਸਨ ਵੀ ਸਾਰਾ ਪਹੁੰਚਿਆ ਹੋਇਆ ਜੀ। ਸੋ ਦੇਖੋ ਮੌਕੇ ਤੇ ਇਲਾਕਾ ਵੀ ਸਾਰਾ ਇਕੱਠਾ ਹੋਇਆ ਪਿਆ ਜੀ, ਪੂਰਾ ਇਕੱਠ ਹੋਇਆ ਪਿਆ। 29 ਤਰੀਕ ਨੂੰ ਇੱਥੋਂ ਸਟਾਰਟਿੰਗ ਹੋਈ ਸੀ, ਲੇਕਿਨ ਉਸ ਵਕਤ ਪ੍ਰਸ਼ਾਸਨ ਨੇ ਸੰਭਾਲ ਲਿਆ ਸੀ। ਤੇ ਇਹ ਜਿਹੜੇ ਕੱਲ ਸਤਲੁਜ ਦਰਿਆ ਦੇ ਸਾਰੇ ਫਲੱਡ ਗੇਟ ਖੋਲੇ ਗਏ ਆ, ਉਹਨਾਂ ਦੇ ਕਾਰਨ ਪਾਣੀ ਦੀ ਰਫ਼ਤਾਰ ਵਧੀ। ਪਾਣੀ ਦੀ ਰਫ਼ਤਾਰ ਵਧਣ ਕਾਰਨ ਇਹ ਦੁਬਾਰਾ ਢਾਹ ਲੱਗੀ ਆ। ਦੇਖੋ ਜੀ, ਦੇਖੋ ਦੋਸਤੋ, ਇਹ ਮੌਕੇ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਸਤਲੁਜ ਦਰਿਆ, 23 ਨੰਬਰ ਬੁਰਜੀ, ਦੌਦਪੁਰ। 29 ਤਰੀਕ ਨੂੰ ਦੋਸਤੋ ਇਹ ਜਿਹੜੀ ਢਾਹ ਲੱਗੀ ਸੀ, 29 ਤਰੀਕ ਨੂੰ ਅਸੀਂ ਵੀਡੀਓਜ਼ ਅਪਲੋਡ ਕੀਤੀਆਂ ਸੀ। 29 ਤਰੀਕ ਨੂੰ ਇਹ ਢਾਹ ਇਹ ਤੋਂ ਘੱਟੋ ਘੱਟ 30 ਫੁੱਟ ਪਿੱਛੇ ਸੀ। ਉਸ ਵਕਤ 60-65 ਫੁੱਟ ਦੀ ਦੂਰੀ ਸੀ ਸਤਲੁਜ ਬੰਨ ਦੀ, ਜਿਹੜਾ ਦੋਦਪੁਰ ਵਾਲੀ ਸਾਈਡ ਆ, ਤੇ ਦਰਿਆ ਦੀ। ਇਸ ਵਕਤ ਇਹਦੀ ਦੂਰੀ ਸਿਰਫ 30 ਫੁੱਟ ਰਹਿ ਗਈ ਆ ਤੇ ਉਹਦੇ ਨਾਲੋਂ ਇਹ 20-25 ਫੁੱਟ ਜ਼ਿਆਦਾ ਢਾਹ ਲੱਗ ਚੁੱਕੀ ਹੈ, ਜਿਹੜਾ ਬਹੁਤ ਹੀ ਜ਼ਿਆਦਾ ਖਤਰੇ ਵਾਲਾ ਕੰਮ ਹੋਇਆ ਪਿਆ ਜੀ। 29 ਤਰੀਕ ਨੂੰ ਵੀ ਢਾਹ ਇੱਥੇ ਹੀ ਲੱਗੀ ਸੀ ਤੇ ਇਲਾਕਾ ਵੀ ਸਾਰਾ ਪਹੁੰਚਿਆ ਹੋਇਆ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਤੇ ਮੌਕੇ ਤੇ ਵੀ। ਆਹ ਦੇਖੋ ਜੀ, ਦੇਖੋ ਦੋਸਤੋ ਕਿੰਨੀ ਸਪੀਡ ਆ ਪਾਣੀ ਦੀ, ਬਹੁਤ ਨੇੜੇ ਆ ਗਿਆ ਬਾਈ। 29 ਤਰੀਕ ਨੂੰ ਉੱਥੇ ਤਾਂ
ਬਸ ਜੀ, ਰਾਤੇ ਰਾਤ ਚੱਕਤਾ, 29 ਤੱਕ ਗਏ।
ਰਾਤ ਗਿਆ।
ਇਹ ਕੱਲ ਜਿਹੜੇ ਗੇਟ ਖੋਲੇ ਆ ਨਾ ਸਾਰੇ, ਉਹਦੇ ਨਾਲ ਰਫ਼ਤਾਰ ਵਧੀਆ ਪਾਣੀ ਦੀ ਹੈ ਨਾ।
ਹਾਂਜੀ, ਹੁਣ ਇੱਧਰ ਵੀ ਮੀਂਹ ਪੈ ਗਿਆ ਨਾ, ਤਾਂ ਧਰਤੀ ਦੂਈ ਹੋ ਗਈ ਨਾ।
ਇੱਧਰ ਵੀ ਮੀਂਹ। ਤੁਸੀਂ ਕਿੱਦੇ ਗਏ ਹੋਏ ਆ ਜੀ?
ਅੱਜ ਤਾਂ ਸਵੇਰ ਦੇ ਆਏ ਵੀਰੇ,
ਸਵੇਰ ਦੇ ਆਏ ਹੋਏ ਆ ਜੀ, ਸਵੇਰ ਦੇ ਆਏ ਹੋਏ ਆ ਜੀ।
ਸਵੇਰ ਦੇ ਆਏ ਵੀਰੇ ਅਸੀਂ ਤਾਂ ਉਰੇ।
ਕਿਹੜਾ ਪਿੰਡ ਆਪਣਾ?
ਆਹੀ ਹੈ ਜੀ ਪਿੰਡ। ਅਸੀਂ ਤਾਂ ਲੋਕਲ ਹੈ ਜੀ ਉਰੇ।
ਬਜੀਤਪੁਰ ਤੋਂ ਜੀ। ਠੀਕ ਠੀਕ ਠੀਕ। ਬਾਈ ਆ ਦੇਖੋ ਜੀ, ਆ ਢਾਹ ਲੱਗੀ ਆ। ਤੇ ਕਈ ਨਾ ਮੇਰੇ ਵੀਰ ਬੇਲੇ ਵਾਲੇ, ਇੱਕ ਬੰਦੇ ਨੇ ਵੀਡੀਓ ਪਾਈ ਤੀ ਕਿ ਘਬਰਾਉਣ ਦੀ ਕੋਈ ਗੱਲ ਨਹੀਂ ਆ। ਉਹਨੇ 30 ਤਰੀਕ ਨੂੰ ਆ ਕੇ ਵੀਡੀਓ ਪਾਤੀ ਕਿ ਘਬਰਾਉਣ ਦੀ ਕੋਈ ਗੱਲ ਨਹੀਂ, ਕੰਮ ਖਤਰੇ ਵਾਲਾ ਨਹੀਂ ਹੈਗਾ। ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ, ਆਹ ਦੇਖ, ਆਹ ਖਤਰਾ ਨਹੀਂ ਤਾਂ ਹੋਰ ਕਿਆ ਏ। ਆਹ ਲੋਕ ਜਿਹੜੇ ਇਹ ਕੋਈ ਵਿਹਲੇ ਨਹੀਂ ਹੈਗੇ ਜਿਹੜੇ ਲੋਕ ਖੜੇ ਆ।
ਹੁਣ ਇਸ ਟਾਈਮ ਪੂਰਾ ਖਤਰੇ ਪਰ ਨਿਸ਼ਾਨ ਚੱਲਦਾ ਵੀਰੇ।
ਚੱਲ ਰਿਹਾ ਨਾ ਜੀ ਖਤਰੇ ਪਰ।
ਹਾਂ।
ਆ ਜਿਹੜੇ ਬੰਦੇ ਕਹਿੰਦੇ ਤੇ ਕੋਈ ਖਤਰੇ ਵਾਲੀ ਗੱਲ ਨਹੀਂ, ਉਹਨਾਂ ਨੇ ਉਈਓ ਵੀਡੀਓ ਪਾਤੀ, ਉਹਨਾਂ ਨੂੰ ਤਾਂ ਸ਼ਰਮ ਕਰਨੀ ਚਾਹੀਦੀ ਆ ਨਾ।
ਹਾਂਜੀ ਹਾਂਜੀ।
ਸਾਨੂੰ ਬਾਈ ਜੀ ਜ਼ਿਆਦਾ ਤੋਂ ਜ਼ਿਆਦਾ ਸੁਚੇਤ ਰਹਿਣਾ ਚਾਹੀਦਾ। ਸੋ ਵੱਧ ਤੇ ਵੱਧ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਤਾਂ ਜੋ ਇਹਦਾ ਕੋਈ ਨਾ ਕੋਈ ਪ੍ਰਬੰਧ ਹੋ ਸਕੇ।
ਰਾਤ 9:30 ਵਜੇ ਠੀਕ ਦਾ ਜੀ ਇਹ।
ਅੱਛਾ ਜੀ,
9:30 ਵਜੇ ਅਸੀਂ ਗੇੜਾ ਮਾਰ ਕੇ ਗਏ ਲੋਕ ਤੇ ਸਾਡਾ ਘਰ ਆ ਉਰੇ।
ਹਾਂਜੀ,
9:30 ਵਜੇ ਪੂਰਾ ਠੀਕ ਦਾ ਜੀ ਇਹ। ਮੇਰੇ ਰਾਤ 11-12 ਵਜੇ ਲੱਗੇ ਜੀ ਇਹ ਪਾਣੀ ਰੋਪੜ ਤੇ ਛੱਡਿਆ ਜੀ ਇਹ।
ਠੀਕ ਹੈ ਜੀ।
ਉਹਦੇ ਕਾਰਨ ਹੋਇਆ ਜੀ ਸਾਰਾ ਜੀ।
ਤੇ ਬਾਈ ਪਰਲੇ ਪਾਸੇ ਠੀਕ ਆ?
ਉੱਧਰ ਠੀਕ ਆ ਜੀ, ਆਹੀ ਆ ਥੋੜਾ ਜੀ ਠੋਕਰ ਕਰਕੇ ਪਾਣੀ ਗੋਲ ਘੁੰਮ ਰਿਹਾ ਜੀ, ਉਹਦੇ ਕਰਕੇ ਹੋਇਆ ਜੀ ਇਹ।
ਹਾਂਜੀ। ਤਾਂ ਬਾਈ ਦੇਖੋ, ਇਹ ਮੌਕੇ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਅੱਜ ਤਰੀਕ ਆ 1 ਸਤੰਬਰ, ਦਿਨ ਸੋਮਵਾਰ 2025 ਤੇ ਸਮਾਂ ਇਸ ਵਕਤ, ਸਮਾਂ ਕਿੰਨਾ ਹੋਇਆ ਸਿਟੀ ਦੇਖੀ? ਸਮਾਂ ਇਸ ਵਕਤ 10 ਵਜੇ ਆ ਬਾਈ, ਸਵੇਰ ਦੇ 10 ਵਜੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੇ ਆ ਦੇਖੋ, ਸਾਰਾ ਇਲਾਕਾ ਇਸ ਵਕਤ ਇਸ ਢਾਹ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਤੇ ਆ ਦੇਖੋ ਕੋਸ਼ਿਸ਼ਾਂ ਜਾਰੀ ਆ। ਤੇ ਪ੍ਰਸ਼ਾਸਨ ਵੀ ਭਾਈ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਜੀ, ਪ੍ਰਸ਼ਾਸਨ ਵੀ ਆਪਣੇ ਪ੍ਰਬੰਧ ਕਰ ਰਿਹਾ।
ਹਾਂਜੀ, ਅਸੀਂ ਪਹੁੰਚਿਆ ਹੋਇਆ ਜੀ।
ਤੇ ਪਹੁੰਚਣ ਦੀ ਬਾਈ ਕਿਰਪਾਲਤਾ ਕਰੋ ਵੱਧ ਤੇ ਵੱਧ ਤਾਂ ਜੋ ਇਹਦਾ ਕੋਈ ਪ੍ਰਬੰਧ ਹੋ ਸਕੇ, ਕਿਉਂਕਿ ਜਿੰਨੇ ਲੋਕ ਹੋ ਜਾਂਦੇ ਆ ਉਨੇ ਦਿਮਾਗ ਹੋ ਜਾਂਦੇ ਆ, ਉਨੇ ਆਈਡੀਏ ਹੋ ਜਾਂਦੇ ਆ, ਤਾਂ ਕੰਮ ਜਿਹੜਾ ਹੁੰਦਾ ਛੇਤੀ ਆਪਣਾ ਗੇਟ ਦੇ ਵਿੱਚ ਆ ਜਾਂਦਾ। ਤਾਂ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਮੁੱਖ ਮੰਤਰੀ ਤੱਕ ਵੀ ਪਹੁੰਚੇ, ਉਹਨੂੰ ਵੀ ਪਤਾ ਲੱਗੇ ਕਿ ਕਿਆ ਹਾਲਾਤ ਹੋਏ।